ਸਮਾਂ ਸਵੇਰ ਦੇ ਅੱਠ ਵੱਜ ਗਿਆ, ਹੋ ਤਾਂ ਆਪਾਂ ਲੇਟ ਹੀ ਗਏ ਆ, ਪਰ ਤਿਆਰ ਹੋ ਗਏ ਸੀਗੇ ਬਿਨਾਂ ਨਹਾਤੇ ਤੋਂ। ਤੇ ਅੱਜ ਤਰੀਕ ਹੈਗੀ ਆ ਉੱਨੀ ਤੇ ਸਾਲ ਦੋ ਹਜ਼ਾਰ ਪੱਚੀ, ਸਮਾਂ ਅੱਠ ਤੇ ਦਿਨ ਹੈਗਾ ਅੱਜ ਬੁੱਧਵਾਰ ਦਾ। ਚੱਲਦੇ ਆ ਪਿੰਡ ਨੂੰ, ਸਾਈਕਲ ਆਪਣਾ ਹੋ ਗਿਆ ਨਵੰਬਰ ਨੌ। ਚਾਹ ਪੀ ਕੇ ਤੇ ਖਾ ਕੇ ਇੱਕ ਪਰੌਂਠਾ ਚੱਲਦੇ ਆ ਬਠਿੰਡੇ ਤੋਂ ਅੱਜ। ਅੱਜ ਦੀ ਰਾਈਡ ਹੋਊਗੀ ਆਪਣੀ ਤਕਰੀਬਨ ਸੱਤਰ ਅੱਸੀ ਕਿਲੋਮੀਟਰ ਦੀ। ਚੱਲਦੇ ਆਂ ਬਾਰਾਂ ਕੁ ਵਜੇ ਤੱਕ, ਬਾਰਾਂ ਸਾਢੇ ਬਾਰਾਂ ਤੱਕ ਪਹੁੰਚ ਜਾਂਗੇ ਤੇ ਬਾਕੀ ਰਾਹ ਦੇ ਵਿੱਚ ਖੜਦੇ ਖੜਾਉਂਦੇ ਹੌਲੀ ਹੌਲੀ ਜਾਵਾਂਗੇ। ਤੇ ਬਣੇ ਰਹੋ ਫਿਰ ਪੂਰੇ ਦਿਨ ਦੇ ਨਾਲ, ਦਿਖਾਵਾਂਗੇ ਪੂਰੀ ਗੱਲਬਾਤ। ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਆ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਣੇ ਹਜ਼ਾਰ ਪੂਰੇ ਹੋਣ ਦੇ ਵਿੱਚ ਰਹਿ ਗਏ ਆ ਪਚਾਸੀ ਕੁ, ਤੇ ਉਹ ਵੀ ਖਿੱਚ ਦੋਗੇ ਕਰ ਦਿਓ ਤੁਸੀਂ ਇਸੇ ਨਵੰਬਰ ਦੇ ਵਿੱਚ ਵਿੱਚ। ਤੇ ਜਲਦੀ ਇੱਕ ਨਵਾਂ ਟੂਰ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਕਿਉਂਕਿ ਤਾਂ ਹੀ ਸਰਵਿਸ ਕਰਾਉਣ ਆਏ ਸੀ ਆਪਾਂ। ਤੇ ਕਰਦੇ ਆ ਤੁਹਾਡੇ ਨਾਲ ਅਪਡੇਟ ਸਾਂਝੀ, ਬਣੇ ਰਹੋ ਫਿਰ। ਫੁਕਰੇ ਬੰਦੇ ਦਾ ਵੀ ਕੋਈ ਅੰਤ ਨਹੀਂ ਹੁੰਦਾ ਬਈ, ਕੋਈ ਕੋਟੀ ਕੁਛ ਨਹੀਂ ਪਾ ਕੇ ਜਾਂਦਾ ਇਹ ਸਵੇਰੇ ਸਵੇਰੇ ਆਈ ਜਾਂਦਾ। ਹੋਰ ਬਈ ਕਿਵੇਂ ਫੁਕਰੇ?
ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਠਾਕ ਆ?
ਬਹੁਤ ਵਧੀਆ।
ਕੋਟੀ ਕਾਟੀ ਪਾ ਜਾ ਕਰ ਬਾਅਦ ਚੋਂ ਕਿਤੇ ਨਲੀ ਨਿਕਲੇ ਜੇ ਕਿਤੇ ਤੇਰੀ। ਹੈਂ?
ਨਹੀਂ, ਐ ਨਹੀਂ ਨਿਕਲਦੀ।
ਹਾਂ, ਪੱਕੀ ਗੱਲ ਆ?
ਖੁਰਾਕਾਂ ਖਾਧੀਆਂ ਹੋਈਆਂ। ਨਹੀਂ ਕਿਆ।
ਠੀਕ ਆ, ਆ ਜੀ ਕਿਸੇ ਦਿਨ ਪਿੰਡ ਮਾਰ ਲਈ ਕਿਹੜਾ।
ਆਵਾਂਗੇ ਜ਼ਰੂਰ ਆਵਾਂਗੇ, ਇੱਕ ਦੋ ਤਰੀਕ ਨੂੰ ਆਵਾਂਗੇ।
ਠੀਕ ਆ, ਠੀਕ ਆ, ਚੱਲ ਠੀਕ ਆ ਫਿਰ ਮਿਲਦੇ ਆ।
ਠੀਕ ਹੈ ਜੀ। ਓਕੇ।
ਓਕੇ ਫਿਰ।
ਓਕੇ ਜੀ, ਓਕੇ। ਆ ਜਿਓ ਫੇਰ ਕਿਸੇ ਦਿਨ।
ਠੀਕ ਆ। ਸਵਾ ਅੱਠ ਦਾ ਟਾਈਮ ਹੋ ਗਿਆ ਤੇ ਚੱਲ ਪਏ ਆਪਾਂ ਬਠਿੰਡੇ ਤੋਂ। ਕਿਆ ਮੇਨ ਰੋਡ ਤੇ ਸਿੱਧਾ ਬਠਿੰਡਾ ਤੋਂ ਕੋਟਕਪੂਰਾ। ਮੋਗਾ ਨੱਬੇ ਤੇ ਕੋਟਕਪੂਰਾ ਪੰਤਾਲੀ। ਆਪਾਂ ਪਹੁੰਚ ਗਏ ਸੀਗੇ ਥਰਮਲ ਕੋਲੇ। ਘਰੋਂ ਚੱਲ ਕੇ ਤੇ ਚੌਦਾਂ ਮਿੰਟਾਂ 'ਚ ਚਾਰ ਕਿਲੋਮੀਟਰ ਥਰਮਲ ਕੋਲੇ ਆ ਗਏ ਆਪਾਂ ਬਈ। ਇੱਧਰ ਝੀਲਾਂ, ਵੈਸੇ ਤਾਂ ਹੁਣ ਵਿੱਚ ਗੰਦ ਗੁੰਦ ਪੂਰਾ ਪਾਇਆ ਪਿਆ। ਇਹ ਉਹੀ ਝੀਲਾਂ ਜਿੱਥੇ ਕਹਿੰਦੇ ਵੀ ਕੋਠੀ ਪਾ ਦੇ ਬਠਿੰਡੇ। ਦੇਖ ਸਕਦੇ ਹੋ ਆਸੇ ਪਾਸੇ ਦਾ ਮਾਹੌਲ ਚਾਲ। ਉਹ ਪੁਲ ਉੱਤੋਂ ਦੀ ਸਿੱਧਾ ਗਿੱਦੜਬਾਹੇ। ਤੇ ਚੱਲਦੇ ਆ ਹੁਣ ਇੱਥੋਂ ਅੱਗੇ ਚੱਲ ਕੇ ਚਾਹ ਚੂਹ ਪੀਵਾਂਗੇ ਇੱਕ ਵਾਰੀ ਫੇਰ ਦੁਬਾਰਾ ਤੇ ਫਿਰ ਖਿੱਚਦੇ ਸਾਈਕਲ। ਸਮਾਂ ਹੋ ਗਿਆ ਸਾਢੇ ਅੱਠ ਵਜੇ ਦਾ ਤੇ ਉਮੀਦ ਆ ਵੀ ਬਾਰਾਂ ਵਜੇ ਤੱਕ ਪਹੁੰਚ ਜਾਂਗੇ। ਤੇ ਚੱਲਦੇ ਆ ਰਵੇਂ ਰਵੇਂ ਹੌਲੀ ਹੌਲੀ ਕਦਮਾਂ ਨਾਲ ਤੇ ਦਿਖਾਉਂਦੇ ਜਾਵਾਂਗੇ ਰਾਹ ਵਿੱਚ ਜੋ ਜੋ ਵੀ ਆਊਗਾ। ਤੇ ਬਾਕੀ ਬਣੇ ਰਹੋ ਪੂਰੀ ਗੱਲਬਾਤ। ਬੋਟਿੰਗ ਬੂਟਿੰਗ ਵਾਲਾ ਸਿਸਟਮ ਕਰ ਸਕਦੇ ਆ ਝੀਲਾਂ 'ਚ ਗੇੜੇ ਛੇੜੇ।
ਚਾਲੀ ਮਿੰਟ ਦੇ ਵਿੱਚ ਆਪਾਂ ਚੌਦਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਗੋਨਿਆਣਾ ਕ੍ਰਾਸ ਕਰ ਗਏ ਆ ਤੇ ਸਮਾਂ ਨੌਂ ਵਜੇ ਦਾ ਹੋ ਗਿਆ। ਧੁੱਪ ਵੀ ਆ ਗਈ ਆ ਤੇ ਕੋਟ ਕੂਟ ਲੱਗਦਾ ਲਾਉਣਾ ਪਊਗਾ। ਕਿੱਟ ਵੀ ਅੱਜ ਆਪਾਂ ਨੂੰ ਮੋਢਿਆਂ 'ਤੇ ਟੰਗਣੀ ਪਈ ਕਿਉਂਕਿ ਰੱਸੀ ਜੀ ਆਪਣੀ ਗਵਾਚ ਗਈ ਤੇ ਮੋਢਿਆਂ ਦਾ ਉਵੇਂ ਦੋ ਕਿਲੋ ਭਾਰ ਹੋਵੇ, ਉਹ ਵੀ ਵੱਧ ਲੱਗਦਾ ਜਦੋਂ ਲਗਾਤਾਰ ਟੰਗਿਆ ਰਹੇ ਤਿੰਨ ਚਾਰ ਘੰਟੇ। ਤੇ ਚਲੋ ਕੋਈ ਨਾ, ਫਿਰ ਟੰਗਣਾ ਤਾਂ ਪੈਣਾ ਹੀ ਆ ਹੁਣ, ਜਾਂ ਦੇਖਦੇ ਆ ਕੋਈ ਜੁਗਾੜ ਰੱਸੀ ਰੁੱਸੀ ਦਾ, ਗਾਂਹ ਲੈ ਲਾਂਗੇ ਕਿਤੋਂ ਸ਼ਹਿਰ ਚੋਂ। ਤੇ ਪਾਣੀ ਪੂਣੀ ਪੀਨੇ ਕਿਤੇ ਖੜ ਕੇ। ਨਾਲੇ ਜੀਦੇ ਟੋਲ ਪਲਾਜ਼ੇ ਕੋਲੇ ਪਹੁੰਚ ਗਏ ਆਪਾਂ ਤੇ ਚਾਹ ਚੂ ਪੀਨੇ, ਇੱਥੇ ਢਾਬਾ ਹੈਗਾ ਇੱਕ, ਤੇ ਚੱਲਦੇ ਆ ਅੱਗੇ। ਦੇਸੀ ਤੜਕਾ ਢਾਬੇ ਤੇ ਰੁਕੇ ਆ ਚਾਹ ਚੂ ਪੀਣ ਵਾਸਤੇ। ਇੱਧਰ ਗੱਡੀ ਆਪਣੀ ਖੜੀ ਆ, ਐਨ ਵਧੀਆ ਪੂਰੀ ਲਾਲ ਲਾਲ ਕੱਢਤੀ, ਟਾਇਰ ਟਾਇਰਾਂ ਦਾ ਹੀ ਪਾਲਿਸ਼ ਪੂਲਸ਼ ਮਾਰੀ ਪਈ ਆ। ਤੇ ਬਾਕੀ ਪੀਨੇ ਆ ਚਾਹ ਇੱਥੇ ਬੈਠ ਕੇ ਤੇ ਫਿਰ ਵਧਦੇ ਅੱਗੇ ਵੱਲ ਨੂੰ। ਸਾਢੇ ਨੌ ਦਾ ਸਮਾਂ ਹੋ ਗਿਆ ਤੇ ਹੌਲੀ ਹੌਲੀ ਜਾਂਦੇ ਆ। ਕਾਹਲੀ ਵੀ ਕੀ ਕਰਨੀ ਆ, ਨਜ਼ਾਰੇ ਲੈਂਦੇ ਹੌਲੀ ਹੌਲੀ ਐਨ ਜਾਵਾਂਗੇ। ਬਾਕੀ ਦੇਖ ਸਕਦੇ ਹੋ ਢਾਬਾ ਇਹ ਆਪਣੇ ਯਾਰ ਬੇਲੀ ਦਾ ਹੀ ਆ, ਅਮਰਜੀਤ ਬਰਗਾੜੀ ਦਾ। ਬਰਗਾੜੀ ਤੋਂ ਅੱਗੇ ਪਿੰਡ ਸੀ ਸ਼ਾਇਦ ਉਹਦਾ, ਇਕੱਠੇ ਕੰਮ ਕਰਦੇ ਸੀ ਮੈਕਸ 'ਚ। ਤੇ ਜਿਹੜਾ ਕੋਈ ਵੀ ਜਾਂਦਾ ਹੁੰਦਾ ਇੱਧਰੋਂ ਢੋਲ ਪਲਾਜੇ ਤੋਂ, ਜੀਦੇ ਤੋਂ ਜਦੋਂ ਜਾਂਦੇ ਆਪਾਂ ਬਠਿੰਡੇ ਵੱਲ ਨੂੰ, ਸੱਜੇ ਹੱਥ ਆ, ਤੇ ਜਦੋਂ ਕੋਟਕਪੂਰੇ ਨੂੰ ਜਾਂਦੇ ਆ ਤਾਂ ਖੱਬੇ ਹੱਥ ਆ। ਜੇ ਜ਼ਰੂਰ ਰੁਕ ਕੇ ਜਾਇਆ ਕਰੋ, ਆਪਣੇ ਭਰਾ ਦਾ ਢਾਬਾ ਇਹ, ਤੇ ਖਾਣਾ ਪਾਣੀ ਵਧੀਆ ਹੁੰਦਾ, ਸਵਾਦ। ਇੱਕ ਵਾਰੀ ਰੁਕਿਆ ਸੀ ਮੈਂ ਇੱਥੇ ਪਹਿਲਾਂ ਵੀ। ਤੇ ਪੀਨੇ ਆ ਚਾਹ ਗੁੜ ਵਾਲੀ, ਨਾਲ ਮੱਠੀ ਖਾਵਾਂਗੇ ਇੱਕ, ਫਿਰ ਚੱਲਦੇ ਆ। ਤੇ ਰੁਕੇ ਸੀ ਆਪਾਂ ਇੱਥੇ ਤੇ ਨਵਾਂ ਜੁਗਾੜ ਦੇਖਿਆ ਮਰੂਤੀ ਤੇ, ਪੈਂਚਰ ਵਾਲਾ ਸਿਸਟਮ ਸਾਰਾ ਬਣਾਇਆ ਹੋਇਆ ਰਾਹ ਦੇ ਵਿੱਚ। ਜੇ ਕਿਸੇ ਦੀ ਗੱਡੀ ਗੁੱਡੀ ਪੈਂਚਰ ਹੋ ਜਾਂਦੀ, ਬਾਈ ਵਰਗੇ ਸਰਵਿਸ ਦਿੰਦੇ ਆ। ਤੇ ਬਾਈ ਦਾ ਨੰਬਰ ਆਪਾਂ ਦਿਖਾ ਦਿੰਨੇ ਇੱਥੇ ਦੁਕਾਨ ਤੇ, ਕਾਲਾ ਟਾਇਰ ਸਰਵਿਸ, ਤੇ ਆਹ ਬਾਈ ਦਾ ਨੰਬਰ ਆ, ਜੇ ਰਾਹ ਦੇ ਵਿੱਚ ਕਦੇ ਵੀ ਕੋਈ ਲੋੜ ਪੈਂਦੀ ਆ। ਤੇ ਬਾਈ ਦਾ ਜੀਦਾ ਪਿੰਡ ਆ। ਤੇ ਹੋਰ ਬਾਈ ਠੀਕ ਠਾਕ ਹੋ? ਤੇ ਜਰੂਰ ਬਾਈ ਨਾਲ ਸੰਪਰਕ ਕਰਿਓ, ਕਈ ਵਾਰੀ ਐਮਰਜੈਂਸੀ ਪੈ ਜਾਂਦੀ ਨਾ, ਪਹਿਲੀ ਗੱਲ ਤਾਂ ਪਵੇ ਨਾ। ਤੇ ਵਧੀਆ ਜੁਗਾੜ ਬਣਾਇਆ ਹੋਇਆ ਬਾਈ ਦਾ, ਸਰਵਿਸ ਦਿੰਦਾ ਰੋਡ ਤੇ ਜਾ ਕੇ, ਨਹੀਂ ਤਾਂ ਪੈਂਚਰ ਪੁੰਚਰ ਲਾਉਣ ਦਾ ਔਖਾ ਹੋ ਜਾਂਦਾ ਸਿਸਟਮ। ਕਈ ਵਾਰੀ ਸਟਿੱਪਣੀ ਸਟੁੱਪਣੀ ਵੀ ਆਪਣੀ ਪੈਂਚਰ ਹੁੰਦੀ ਹੈ, ਐਮਰਜੈਂਸੀ ਪੈ ਜਾਂਦੀ। ਵਧੀਆ ਕੰਮ ਆਪਾਂ ਨੂੰ ਵਧੀਆ ਲੱਗਿਆ ਇਹ। ਤੇ ਚਲੋ ਵਧੀਆ, ਤੁਸੀਂ ਵੀ ਇਹਦਾ ਜੁਗਾੜ ਲਵਾ ਸਕਦੇ ਬਈ। ਕਿੰਨੇ ਕੁ ਦਾ ਬਣ ਗਿਆ ਜੁਗਾੜ ਬਾਈ ਇਹ? ਡੇਢ ਲੱਖ। ਡੇਢ ਲੱਖ ਦਾ ਬਣਿਆ ਬਈ ਜੁਗਾੜ ਇਹ ਤੇ, ਪਰ ਹੈ ਵਧੀਆ ਚੀਜ਼ ਆ। ਵਧੀਆ ਬਾਈ, ਚੰਗਾ ਕੰਮ ਆ, ਵਧੀਆ ਕੰਮ ਕਾਰ ਠੀਕ ਚੱਲਦਾ। ਚਾਹ ਬਸ ਕਹੀ ਹੋਈ ਆ ਯਾਰ, ਪੀਨੇ ਆ। ਹੋਰ ਸੈੱਟ ਆ? ਠੀਕ ਆ ਬਾਈ।
ਬਾਕੀ ਸਾਰੇ ਡਰਾਈਵਰ ਵੀਰ ਰੁਕੇ ਇੱਥੇ ਚਾਹ ਚੂਹ ਪੀਣ ਵਾਸਤੇ, ਤੇ ਇੱਧਰ ਗੱਡੀਆਂ ਗੁੱਡੀਆਂ ਖੜਦੀਆਂ ਸਾਰੀਆਂ। ਢਾਬੇ ਤੋਂ ਚਾਹ ਚੂਹ ਪੀ ਕੇ ਚੱਲ ਪਏ ਆਪਾਂ। ਨਾਲੇ ਕਾਲੇ ਬਾਈ ਵਰਗਿਆਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ, ਚਲੋ ਵੀਡੀਓ ਬਣਾਉਣ ਲੱਗੇ, ਨਾਲੇ ਖੁਸ਼ ਹੋ ਗਏ ਉਹ। ਤੇ ਵਧੀਆ ਜੁਗਾੜ ਬਣਾਇਆ ਉਹਨਾਂ ਨੇ ਪੈਂਚਰਾਂ ਵਾਲਾ ਉਹ, ਤੇ ਸਰਵਿਸ ਦੇ ਆਉਂਦੇ ਜਾ ਕੇ, ਤੇ ਇਹਨਾਂ ਨਾਲ ਬੰਦਾ ਜਿਹੜਾ ਪਰੇਸ਼ਾਨ ਹੁੰਦਾ ਸੈੱਟ ਰਹਿੰਦਾ। ਤੇ ਨੰਬਰ ਆਪਾਂ ਸਕਰੀਨ ਤੇ ਸ਼ੇਅਰ ਕਰ ਦਿਆਂਗੇ, ਤੇ ਵੈਸੇ ਵੀ ਅੱਗੇ ਦੀ ਅੱਗੇ ਵੀ ਇਹ ਸ਼ੇਅਰ ਕਰਦੇ ਰਹਿਣਾ ਚਾਹੀਦਾ, ਇੱਥੇ ਵੀ ਲਾਉਣੇ ਚਾਹੀਦੇ ਨੇ ਉਹ ਜੇ ਕਹਿ ਦਈਏ ਪੋਸਟਰ ਜੀ ਮਾੜੇ ਮੋਟੇ ਖੰਭਿਆਂ ਤੇ, ਕਿਉਂਕਿ ਇਹਦੇ ਨਾਲ ਵਧੀਆ ਰਹਿੰਦਾ, ਨਾਲੇ ਤਾਂ ਬਾਈ ਦਾ ਕੰਮ ਵਧੀਆ ਚੱਲੂਗਾ ਤੇ ਨਾਲੇ ਲੋਕ ਵਧੀਆ ਸੌਖੇ ਹੋ ਜਾਣਗੇ, ਕਿਉਂਕਿ ਕਈ ਵਾਰੀ ਫੈਮਿਲੀ ਨਾਲ ਹੁੰਦੀ ਹੈ, ਹਨੇਰਾ ਹੋ ਜਾਂਦਾ, ਪੈਂਚਰ ਪੁੰਚਰ ਲਾਉਣ ਦਾ ਜਾਂ ਸਟਿਪਣੀ ਲਾਉਣ ਦਾ ਚੱਕਰ ਹੋ ਜਾਂਦਾ। ਤੇ ਵਧੀਆ ਲੱਗੀ ਚੀਜ਼ ਆਪਾਂ ਨੂੰ। ਆਹ ਟਾਵਰ ਦੇਖ ਸਕਦੇ ਹੋ ਵੀ ਪੂਰਾ ਵੇਲ ਚੜੀ ਹੋਈ ਆ। ਦੋ ਘੰਟਿਆਂ ਦੇ ਵਿੱਚ ਆਪਣਾ ਹੋ ਗਿਆ ਚਾਲੀ ਕਿਲੋਮੀਟਰ ਦਾ ਸਫ਼ਰ ਤੇ ਪਹੁੰਚਣ ਵਾਲੇ ਆਪਾਂ ਬਰਗਾੜੀ। ਇੱਥੋਂ ਰਹਿ ਗਿਆ ਚਾਰ ਕਿਲੋਮੀਟਰ ਦੂਰ, ਤੇ ਉੱਥੇ ਜਾਣਾ ਆਪਾਂ ਬਰਗਾੜੀ ਮਾਡਰਨ ਈਵੀ ਬਾਈਕ ਵਾਲਿਆਂ ਦੇ। ਵਰਿੰਦਰ ਬਾਈ ਜਿਹੜਾ ਆਪਣਾ ਇਕੱਠੇ ਕੰਮ ਕਰਦੇ ਸੀ ਹਸਪੀਟਲ ਦੇ ਵਿੱਚ, ਉਹਨਾਂ ਦੇ ਭਰਾ ਨੇ ਖੋਲੀ ਹੈ ਦੁਕਾਨ ਸਕੂਟਰੀਆਂ ਦੀ। ਤੇ ਉੱਥੇ ਚੱਲ ਕੇ ਮਿਲ ਕੇ ਬਾਈ ਉਹਨਾਂ ਨੂੰ, ਬਾਈ ਕਹਿੰਦੇ ਵੀਡੀਓ ਬਣਾਉਣੀ ਆ, ਤੇ ਉਦੋਂ ਬਾਅਦ ਚੱਲਦੇ ਆ। ਨਵੀਂ ਦੁਕਾਨ ਕੀਤੀ ਹੈ, ਤੇ ਜੇ ਕਿਸੇ ਨੂੰ ਈਵੀ ਸਕੂਟਰੀਆਂ ਚਾਹੀਦੀਆਂ ਹੋਣ ਤਾਂ ਵੀ ਜ਼ਰੂਰ ਪਹੁੰਚਿਓ, ਆਪਾਂ ਨੰਬਰ ਵਗੈਰਾ ਉਹਨਾਂ ਦਾ ਸਾਂਝਾ ਕਰਾਂਗੇ ਜਾ ਕੇ। ਚਾਰਜ ਵਾਲੀਆਂ ਸਕੂਟਰੀਆਂ, ਕਿੰਨੂਆਂ ਦੇ ਜੂਸ ਦੀਆਂ ਰੇਹੜੀਆਂ ਵੀ ਲੱਗਣ ਲੱਗ ਗਈਆਂ ਹੁਣ, ਬੜਾ ਵਧੀਆ ਹੁੰਦਾ ਇਹ। ਪਰ ਆਪਾਂ ਗਾਂਹ ਜਾ ਕੇ ਦੇਖਾਂਗੇ, ਕਿਉਂਕਿ ਕਿਤੇ ਚਾਹ ਪਿਆ ਦੇਣ ਬਾਅਦ ਚ ਜੂਸ ਪੀ ਕੇ ਉੱਤੋਂ ਚਾਹ ਪੀਣੀ ਔਖੀ ਹੋ ਜਾਂਦੀ ਹੈ। ਤੇ ਸਾਹਮਣੇ ਆ ਗਿਆ ਕੋਟਕਪੂਰਾ ਪੰਦਰਾਂ ਜੈਤੋ ਤੇਰਾਂ, ਆਪਾਂ ਤਾਂ ਕੋਟਕਪੂਰੇ ਹੀ ਜਾਣਾ। ਕੋਟਕਪੂਰ ਹੀ ਲਿਖਿਆ ਪਿਆ ਬਈ, ਆਪਣੇ ਪੰਜਾਬੀ ਵਾਲਾ ਬਸ ਸਰਿਆ ਪਿਆ, ਜਾਂ ਤਾਂ ਕਿਸੇ ਨੇ ਪੱਟਦਾ, ਪਰ ਪੱਟਣਾ ਦਾ ਕਿਹਨੇ ਇੰਨੀ ਉੱਚੀ ਜਾ ਕੇ। ਬਾਘਾ ਪੁਰਾਣਾ ਸਪੈਲਿੰਗ ਵੀ ਗਲਤ ਆ, ਪਤਾ ਨਹੀਂ ਹਿਸਾਬ ਕਿਤਾਬ ਕੀ ਹੋਇਆ ਪਿਆ, ਪੰਜਾਬੀ ਵਾਲਾ ਜਮਾਂ ਹੀ ਸਰਿਆ ਪਿਆ ਹੁਣ। ਬਸ ਗੂਗਲ ਤੋਂ ਚੈਟ ਜੀ ਪੀ ਟੀ ਦੇਖ ਲੈਂਦੇ ਆ ਤੇ ਲਿਖ ਦਿੰਦੇ, ਨਾਣੇ ਨਾ ਪੈਣਾ ਨੰਨੇ ਨਹੀਂ ਪਾਈ ਬੈਠੇ ਆ ਕੋਟਕਪੂਰੇ ਦੇ ਉੱਤੇ, ਲਾਵਾਂ ਨਹੀਂ ਲਾਈ ਗਈ, ਕੋਟਕਪੂਰ ਹੀ ਲਿਖਿਆ ਪਿਆ, ਕੰਨਾ ਨਹੀਂ ਲਾਇਆ, ਕੋਟਕਪੂਰਾ ਲਿਖਣਾ ਸੀਗਾ। ਉਹ ਘੰਟੇ ਬਿਆਲੀ ਕਿਲੋਮੀਟਰ ਸਫ਼ਰ ਤੈਅ ਕਰਕੇ ਪਹੁੰਚ ਗਏ ਆਪਾਂ ਮਾਡਰਨ ਈਵੀ ਬਾਈਕ ਵਾਲਿਆਂ ਦੇ। ਤੇ ਫੋਨ ਲਾਇਆ ਬਾਈ ਨੂੰ, ਆਉਂਦਾ, ਦੁਕਾਨ ਖੁੱਲੀ ਆ ਪਰ ਆ ਘਰੇ ਰੋਟੀ ਰਾਟੀ ਖਾਣ ਗਏ ਆ, ਤੇ ਮਿਲਦੇ ਆ ਜਦੋਂ ਆ ਕੇ, ਕਰਦੇ ਆ ਗੱਲਬਾਤ। ਮਹਿਕਮੇ ਵਾਲੇ ਮੁਲਾਜ਼ਮ ਸਾਡੇ, ਮਸਾਂ ਹੀ ਅਪਾਇੰਟਮੈਂਟ ਮਿਲੀ ਆ ਬਾਈ ਤੇਰੀ।
ਹੋਰ ਬਾਈ ਠੀਕ ਹੈ?
ਠੀਕ ਠਾਕ ਆ?
ਵਧੀਆ ਬਾਈ, ਤੂੰ? ਮੈਂ ਰਾਤ ਰਾਤ ਡਿਊਟੀ ਤੇ ਸੀਗੀ।
ਹੋਰ ਸੁਣਾ, ਚੜ੍ਹਦੀ ਕਲਾ?
ਹਾਂਜੀ ਬਾਈ, ਤੁਸੀਂ ਸੁਣਾਓ, ਹੋਰ ਠੀਕ ਹੈ?
ਵਧੀਆ, ਕੰਮ ਕਾਰ ਠੀਕ ਆ?
ਬਹੁਤ ਵਧੀਆ ਜੀ, ਬਹੁਤ ਵਧੀਆ। ਆਪਣੇ ਵਧੀਆ ਚੱਲੀ ਜਾਂਦਾ।
ਕਿਵੇਂ ਚੱਲਦਾ ਬਿਜਲੀ ਮਹਿਕਮਾ? ਠੀਕ ਆ, ਹੋਰ ਸੁਣਾ?
ਹਾਂਜੀ, ਵਧੀਆ, ਤੁਸੀਂ ਸੁਣਾਓ?
ਓਕੇ ਆ, ਚੱਲ ਵਧੀਆ ਵਧੀਆ ਚਾਹੀਦਾ, ਸਭ ਵਧੀਆ ਵਧੀਆ।
ਵਧੀਆ ਵਧੀਆ, ਘੈਂਟ ਆ। ਆਪਣੇ ਠੀਕ ਹੈ ਸਰ ਬਾਈ? ਵਧੀਆ ਚਾਹੀਦੇ।
ਤੇ ਬਾਕੀ ਬਾਈ ਹੁਣੇ ਕੀ ਹਾਲ ਚਾਲ ਨੇ ਬਾਈ? ਠੀਕ ਹੋ?
ਵਧੀਆ ਵੀਰ, ਚੜ੍ਹਦੀ ਕਲਾ। ਹਾਂਜੀ ਹਾਂਜੀ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਵਧੀਆ ਕੰਮ ਕਰ ਬਾਈ, ਵਧਾਈਆਂ ਪਹਿਲੀ ਗੱਲ ਤੁਹਾਨੂੰ ਹੈ ਨਾ ਕੰਮ ਦੀਆਂ।
ਸਵਾ ਵਧਾਈਆਂ ਬਾਈ ਤੁਹਾਨੂੰ ਵੀ ਪਹਿਲਾਂ।
ਤੇ ਬਾਈ ਉਹਨਾਂ ਨੇ ਸਕੂਟਰੀਆਂ ਦਾ ਕੰਮ ਕੀਤਾ, ਜੇ ਕਿਸੇ ਨੂੰ ਚਾਹੀਦੀਆਂ ਹੁਣ ਬਿਜਲੀ ਵਾਲੀਆਂ ਤਾਂ ਜ਼ਰੂਰ ਪਹੁੰਚੇ ਬਾਈ। ਤੇ ਕੀ ਐਡਰੈਸ ਆ ਬਈ ਦੁਕਾਨ ਦਾ?
ਹਮ, ਬਾਈ ਬਰਗਾੜੀ ਆਪਣਾ ਪਿੰਡ ਤਾਂ, ਤੇ ਜ਼ਿਲ੍ਹਾ ਫਰੀਦਕੋਟ ਪੈ ਜਾਂਦਾ, ਤੇ ਆਪਣਾ ਮੇਨ ਹਾਈਵੇ ਤੇ ਹੈ ਜੀ, ਸਾਹਮਣੇ ਮੱਲੀ ਹਸਪਤਾਲ ਬਸ।
ਠੀਕ ਹੈ ਜੀ, ਠੀਕ ਆ, ਮੱਲੀ ਹਸਪਤਾਲ ਦੇ ਬਾਕੀ ਸਾਹਮਣੇ ਸੇਠੀ ਸ਼ੂਜ਼ ਮਸ਼ਹੂਰ ਆ।
ਹਾਂਜੀ।
ਤੇ ਇਹਦੇ ਖੱਬੇ ਹੱਥ ਬਈ ਜਦੋਂ ਆਪਾਂ ਕੋਟਕਪੂਰੇ ਤੋਂ ਆਉਣੇ ਆ ਤੇ ਖੱਬੇ ਹੱਥ ਆ, ਤੇ ਜੇ ਆਪਾਂ ਕੋਟਕਪੂਰੇ ਨੂੰ ਜਾਂਦੇ ਆ, ਮਤਲਬ ਬਠਿੰਡੇ ਵਾਲੇ ਪਾਸੇ ਨੂੰ ਜਾਈਏ ਖੱਬੇ ਹੱਥ, ਕੋਟਕਪੂਰੇ ਵਾਲੇ ਪਾਸੇ ਨੂੰ ਜਾਈਏ ਤਾਂ ਸੱਜੇ ਹੱਥ ਆ ਇਹ। ਤੇ ਬਾਕੀ ਸਾਡੇ ਅੰਕਲ ਜੀ, ਸਤਿ ਸ਼੍ਰੀ ਅਕਾਲ ਅੰਕਲ ਜੀ, ਠੀਕ ਠਾਕ ਹੋ? ਵਧਾਈਆਂ ਤੁਹਾਨੂੰ ਵੀ। ਹੋਰ ਵਧੀਆ ਜੀ, ਚੜ੍ਹਦੀ ਕਲਾ 'ਚ? ਚਲੋ ਵਧੀਆ ਜੀ।
ਜਿਹੜਾ ਉਹਦੇ ਕਾਰਡ ਆਇਆ ਸੀ ਨਾ, ਉਹਦਾ ਨਾ ਹੋਵੇ ਮੇਰਾ।
ਟਾਈਮ ਹੋ ਗਿਆ ਬਾਰਾਂ ਚੌਂਤੀ ਦਾ ਤੇ ਆਪਾਂ ਨੂੰ ਟਾਈਮ ਕਾਫੀ ਲੱਗ ਗਿਆ। ਉੱਥੇ ਬੈਠੇ ਰਹੇ ਦੁਕਾਨ ਤੇ ਗੱਲਾਂ ਬਾਤਾਂ ਮਾਰੀ ਗਏ, ਫਿਰ ਕੈਰੀਅਰ ਦਾ ਪੰਗਾ ਲੈ ਲਿਆ ਵੀ ਚੇਂਜ ਕਰਦੇ ਹਾਂ, ਡਿਕੈਥਲੋਨ ਦਾ ਲਾਉਨੇ ਆ, ਪਰ ਉਹ ਪੰਗਾ ਹੀ ਰਹਿ ਗਿਆ। ਖੋਲਿਆ ਪਹਿਲਾਂ ਦੂਜੇ ਸਾਈਕਲ ਦਾ, ਫਿਰ ਇਹਦੇ ਤੇ ਲਾ ਕੇ ਦੇਖਿਆ, ਗੱਲ ਨਹੀਂ ਬਣੀ। ਫਿਰ ਫਿਰ ਦੁਬਾਰਾ ਕਸਾ ਕਸਾਈ ਦੇ ਵਿੱਚ ਫਿਰ ਡਿੱਕਾ ਲੱਗ ਗਿਆ ਤੇ ਮੱਲੋ ਮੱਲੀ ਟਾਈਮ ਲੱਗ ਗਿਆ, ਲੇਟ ਹੋ ਗਏ, ਬਾਰਾਂ ਚੌਂਤੀ ਹੋ ਗਏ। ਕਿੱਥੇ ਆਪਾਂ ਹੁਣ ਨੂੰ ਘਰੇ ਪਹੁੰਚ ਜਾਣਾ ਸੀਗਾ। ਤੇ ਆਪਾਂ ਆਨਲਾਈਨ ਆਰਡਰ ਵੀ ਕੀਤਾ ਸੀ ਆਪਦਾ, ਉਹ ਵੀ ਹੁਣ ਕੈਂਸਲ ਕਰਨਾ ਪਊ ਕਿਉਂਕਿ ਇਹਦੇ ਜਿਹੜੇ ਸੁਰਾਖ ਜੇ ਉਹ ਸੈੱਟ ਨਹੀਂ ਸੀ ਆਉਂਦੇ। ਬਾਕੀ ਚਲੋ ਕੋਈ ਨਾ, ਇਹਨੂੰ ਲਾਉਂਦੇ ਸੈੱਟ ਫਿੱਟ ਕਰਕੇ, ਕਿਉਂਕਿ ਜਿਹੜਾ ਉਹ ਕੈਰੀਅਰ ਆ ਉਹਦੇ ਤੇ ਪਲੇਟ ਪਲੂਟ ਵਗੈਰਾ ਵਧੀਆ ਲੱਗ ਜਾਂਦੀ ਹੈ, ਪ੍ਰੋਪਰ ਪਿੱਛੇ ਲੱਗਿਆ ਹੁੰਦਾ ਲਾਉਣ ਵਾਸਤੇ। ਤੇ ਇਹ ਥੋੜਾ ਜਿਹਾ ਦੇਸੀ ਆ, ਆਪਾਂ ਤਾਂ ਟੱਕਰਾਂ ਮਾਰੀਆਂ ਸੀਗੀਆਂ ਤੇ ਉਹਦੀ ਡਿਲੀਵਰੀ ਥੋੜੀ ਲੇਟ ਸੀ। ਜਿਹੜਾ ਆਪਾਂ ਆਰਡਰ ਕੀਤਾ ਪੱਚੀ ਤਰੀਕ ਤੱਕ, ਹੋ ਸਕਦਾ ਉਦੋਂ ਤੱਕ ਆਪਾਂ ਟੂਰ ਤੇ ਨਿਕਲ ਜਾਈਏ, ਬਾਅਦ ਚੋਂ ਆਊਗਾ ਘਰੇ ਤੇ ਵੇਹਣੇ ਆ, ਜਾਂ ਫਿਰ ਦੇਸੀ ਤਰੀਕੇ ਨਾਲ ਕੋਈ ਹੱਲ ਕਰਨਾ ਪੈਣਾ ਹੋਰ ਸੱਲ ਕੱਢ ਕੇ। ਤੇ ਪਹੁੰਚਦੇ ਆ ਹੁਣ, ਦੋ ਵੱਜ ਜਾਣਗੇ ਘਰੇ ਜਾਂਦਿਆਂ ਨੂੰ। ਬਰਗਾੜੀ ਲੰਘੇ, ਇੱਥੋਂ ਕੋਟਕਪੂਰਾ ਹੈਗਾ ਬਾਰਾਂ ਕਿਲੋਮੀਟਰ ਦੂਰ। ਸਮਾਂ ਹੋ ਗਿਆ ਸਵਾ ਇੱਕ ਦਾ ਤੇ ਆਪਾਂ ਪਹੁੰਚ ਗਏ ਸੀਗੇ ਕੋਟਕਪੂਰੇ। ਜੂਸ ਪੀ ਕੇ ਤੇ ਚੱਲਦੇ ਆ ਅੱਗੇ ਹੁਣ, ਕਿਉਂਕਿ ਭੁੱਖ ਜਿਹੀ ਲੱਗਿਆ ਸੀ ਵਾਹਵਾ। ਤੇ ਇੱਥੋਂ ਮੇਨ ਰੋਡ ਤੋਂ ਆਪਾਂ ਥੱਲੇ ਨੂੰ ਹੋ ਜਾਣਾ ਦੇਵੀ ਵਾਲੇ ਨੂੰ, ਤੇ ਰਹਿ ਗਿਆ ਇੱਥੋਂ ਅਠਾਰਾਂ ਕਿਲੋਮੀਟਰ ਹੋਰ। ਟਾਈਮ ਹੋ ਗਿਆ ਦੋ ਵਜੇ ਦਾ ਤੇ ਆਪਾਂ ਤਿੰਨ ਘੰਟੇ ਚਾਲੀ ਮਿੰਟ ਦੀ ਪੈਡਲਿੰਗ ਕਰਕੇ ਪਹੁੰਚ ਗਏ ਆ ਪਿੰਡ ਆਪਣੇ ਭਲੂਰ। ਆਪਣੀ ਹੋ ਗਈ ਟੋਟਲ ਸਾਈਕਲਿੰਗ ਅੱਜ ਦੀ ਤਿਹੱਤਰ ਕਿਲੋਮੀਟਰ। ਚੱਲਦੇ ਆ ਘਰੇ, ਭੁੱਖ ਵੀ ਲੱਗੀ ਆ। ਜੂਸ ਜਾ ਇਹਨਾਂ ਦਾ ਕੁਛ ਨਹੀਂ ਬਣਿਆ, ਜਾ ਕੇ ਰੋਟੀਆਂ ਰਗੜਦੇ ਆ ਦੋ ਤਿੰਨ, ਵਧੀਆ ਜੀ ਸਬਜ਼ੀ ਬਣੀ ਹੋਵੇ ਕੋਈ। ਤੇ ਬਾਕੀ ਦੇਖੋ ਬਈ ਪਿੰਡ ਦਾ ਮਾਹੌਲ ਚਾਲ, ਪਹਿਲਾਂ ਸ਼ਹਿਰ ਦਾ ਹੀ ਦੇਖਿਆ ਦੋ ਦਿਨ।
ਪਹੁੰਚ ਗਿਆ ਘਰੇ ਤੇ ਆਪਣੀ ਹੈਗੀ ਆ ਦੁਕਾਨ, ਜੇ ਕਿਸੇ ਨੇ ਕੁੜਤੇ ਪਜਾਮੇ ਪੈਂਟਾਂ ਸ਼ਰਟਾਂ ਸਵਾਉਣੀਆਂ ਹੋਣ ਤਾਂ ਜ਼ਰੂਰ ਪਹੁੰਚੋ ਬਈ, ਕਰੋ ਸੰਪਰਕ। ਜਾਇਜ਼ ਰੇਟਾਂ ਦੇ ਤੇ ਵਧੀਆ ਕੁੜਤੇ ਪਜਾਮੇ ਸਵਾਉਣ ਵਾਸਤੇ। ਆਪਣੀ ਦੁਕਾਨ ਦਾ ਐਡਰੈਸ ਹੈਗਾ ਪੰਜਾਬ ਐਂਡ ਸਿੰਧ ਨੇੜੇ ਉੱਚੀ ਧਰਮਸ਼ਾਲਾ। ਸਾਈਕਲ ਚਲਾ ਚਲਾ ਕੇ ਭੁੱਖ ਲੱਗੇ, ਸਵੇਰ ਦੀ ਰੋਟੀ ਖਾਧੀ, ਖਾਣੇ ਹੁਣ ਰੋਟੀ ਤੇ ਫਿਰ ਨਹਾਉਣੇ ਨੂਣੇ ਆ। ਆਕੇ ਕਿਵੇਂ ਆ?
ਠੀਕ ਆ।
ਖਲੀ ਆ ਖਲੀ ਦੀ ਭੈਣ ਆ, ਕੀ ਨਾਂ ਕੁੜੀ ਤੇਰਾ? ਭੁੱਲ ਗਈ ਮੈਂ। ਹੈਂ?
ਲਵਪ੍ਰੀਤ ਕੌਰ।
ਲਵਪ੍ਰੀਤ ਕੌਰ। ਇੱਧਰ ਪੂਜਾ, ਠੀਕ ਆ।
ਪੂਜਾ।
ਸੁਮਨ ਵੀ ਆ ਨਾਮ। ਸਾਈਕਲ ਲਿਆਂਦਾ ਨਵਾਂ ਹੈ, ਵਧਾਈਆਂ ਫਿਰ ਤਾਂ। ਹੈਂ? ਠੀਕ ਆ, ਸਾਈਕਲ ਦਿਖਾ ਦਈਏ ਬਈ ਕੁੜੀ ਦਾ। ਕਿੰਨੇ ਦਾ ਲਿਆਂਦਾ ਸਾਈਕਲ?
ਪੰਜ ਹਜ਼ਾਰ।
ਪੰਜ ਹਜ਼ਾਰ ਦਾ, ਠੀਕ ਆ, ਵਧੀਆ, ਚੱਲ ਚਲਾਇਆ ਕਰੋ। ਕਾਗਜ਼ ਨਹੀਂ ਲਾਏ ਹਜੇ ਹੈ?
ਨਹੀਂ, ਰਾਤ ਦੀ ਲਿਆਂਦੇ।
ਠੀਕ ਆ, ਪਾਣੀ ਰੱਖਿਆ ਭਰ ਕੇ ਬੋਤਲ 'ਚ? ਹਾਂ ਵੀ ਉਰੇ ਆ ਇੱਧਰ, ਉਰੇ ਆ, ਗੱਲ ਸੁਣ।
ਇਹਨੂੰ ਰੱਖਿਆ ਵਾ।
ਉਹ ਗੱਲ ਤਾਂ ਸੁਣ।
ਬੋਲ।
ਆ ਗਿਆ ਮਤਾਬ ਸਿੰਘ।
ਤਮੀਜ਼ ਹੈ ਨੀ ਇਹਨੂੰ ਬੋਲਣ ਦੀ।
ਕੀ ਹਾਲ ਆ?
ਠੀਕ ਆ।
ਸਤਿ ਸ੍ਰੀ ਅਕਾਲ ਬੁਲਾ ਦੇ ਫਿਰ।
ਮੇਰੇ ਵੱਲ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਠੀਕ ਹੋਵੋਗੇ ਜੀ, ਅਸੀਂ ਵੀ ਠੀਕ ਆ। ਸਾਡੇ ਚੈਨਲ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਮਾਂ ਸਾਢੇ ਅੱਠ ਹੋ ਗਿਆ ਤੇ ਆਪਾਂ ਰੋਟੀ ਪਾਣੀ ਛਕ ਕੇ ਹੋ ਗਏ ਸੀਗੇ ਵਿਹਲੇ। ਤੇ ਅੱਜ ਦਾ ਦਿਨ ਵੀ ਬਹੁਤ ਵਧੀਆ ਰਿਹਾ। ਤੇ ਅੱਜ ਆਪਣਾ ਸੀਗਾ ਸਫ਼ਰ ਬਠਿੰਡੇ ਤੋਂ ਪਿੰਡ ਤਿੱਕਰ ਦਾ। ਸਾਈਕਲ ਦੀ ਰਿਪੇਅਰ ਕਰਾ ਕੇ ਲਿਆਏ ਸੀਗੇ, ਸਾਈਕਲ ਵਧੀਆ ਐਨ ਪੂਰਾ ਨੌ ਵਰ ਨੌ ਹੋ ਗਿਆ ਕੇਰਾਂ ਤਾਂ ਐਨ ਜਮਾਂ ਨਵਾਂ ਹੀ ਬਣਾਤਾ ਅਸ਼ੋਕ ਨੇ। ਵਧੀਆ ਮਕੈਨਿਕ ਆ ਬਾਈ, ਪੂਰਾ ਸਿਰਾ ਕਰਾਉਂਦਾ ਤੇ ਖੁੱਦੇ ਵਰਗੇ ਬਾਈ ਵਰਗੇ ਵੀ ਉੱਥੇ ਹੀ ਕਰਾਉਂਦੇ ਆ ਸੈੱਟ ਸਾਈਕਲ। ਤੇ ਆਪਾਂ ਵੀ ਸੋਚਿਆ ਵੀ ਚਲੋ ਜਿੱਥੋਂ ਲਿਆ ਉੱਥੇ ਰਿਪੇਅਰ ਕਰਾਉਣਾ ਚਾਹੀਦਾ ਤੇ ਵਧੀਆ ਐਨ ਸਿਰਾ ਲਵਾਤਾ। ਤੇ ਤੁਸੀਂ ਵੀ ਜੇ ਸਾਈਕਲ ਦੀ ਕਿਸੇ ਦੀ ਰਿਪੇਅਰ ਕਰਾਉਣੀ ਹੋਵੇ, ਰਿਸ਼ਵ ਟਰੈਕ ਐਂਡ ਟਰੇਲ ਵਾਲੇ ਕੋਲੇ ਬਠਿੰਡੇ ਫੌਜੀ ਰੋਡ ਤੇ ਜ਼ਰੂਰ ਪਹੁੰਚਿਓ ਤੇ ਵਧੀਆ ਡੀਲਾਂ ਹੁੰਦੀਆਂ, ਸਾਈਕਲ ਵੀ ਵਧੀਆ ਹੁੰਦੇ ਆ। ਤੇ ਬਾਕੀ ਕੱਲ੍ਹ ਨੂੰ ਫੇਰ ਉਹੀ ਰੂਟੀਨ ਸੇਮ ਸਟਾਰਟ ਕਰਦੇ ਹਾਂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਦਾਂ ਹੀ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। ਤੇ ਆਪਾਂ ਜਲਦੀ ਬਸ ਚਾਰ ਪੰਜ ਦਿਨਾਂ ਤੱਕ ਤੁਹਾਡੇ ਨਾਲ ਇੱਕ ਸਫ਼ਰ ਸਾਂਝਾ ਕਰਨ ਜਾ ਰਹੇ ਹਾਂ। ਸਰਪ੍ਰਾਈਜ਼ ਆ, ਪਲੇਟ ਬਣਨੀ ਦਿੱਤੀ ਹੋਈ ਆ ਤੁਹਾਨੂੰ, ਬਣਾ ਕੇ ਪਲੇਟ ਦਿਖਾਵਾਂਗੇ ਇੱਕ ਅੱਧੇ ਦਿਨ ਤੱਕ ਵੀ ਕਿੱਥੋਂ ਦਾ ਸਫ਼ਰ ਕਰਨਾ ਆਪਾਂ। ਤੁਸੀਂ ਬਣੇ ਰਹੋ, ਜੁੜੇ ਰਹੋ ਤੇ ਲਾਈਕ ਕਮੈਂਟ ਸ਼ੇਅਰ ਕਰਿਓ ਤੇ।